Shiromani Akali Dal ਦਾ ਬਾਗੀ ਧੜਾ ਅੱਜ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਇਆ। ਨਤਮਸਤਕ ਹੋਣ ਤੋਂ ਬਾਅਦ ਜਿਹੜਾ ਬਾਗੀ ਧੜਾ ਉਸ ਦੇ ਵੱਲੋਂ ਵੱਡੇ ਸਿਆਸੀ ਬਿਆਨ ਦਿੱਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਵਡਾਲਾ ਸਾਹਿਬ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਜਿਹੜਾ ਵੀ ਫੈਸਲਾ 30 ਤਰੀਕ ਨੂੰ ਹੋਵੇਗਾ, ਜੇਕਰ ਉਹ ਸਿੱਖ ਪਰੰਪਰਾਵਾਂ ਦੇ ਤਹਿਤ ਹੁੰਦਾ ਤਾਂ ਸਾਨੂੰ ਉਹ ਫੈਸਲਾ ਮਨਜ਼ੂਰ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਪੰਜ ਸਿੰਘ ਸਾਹਿਬਾਨਾਂ ਦੀ ਜਿਹੜੀ ਇਕੱਤਰਤਾ ਹੈ ਉਹ 30 ਤਰੀਕ ਨੂੰ ਸੱਦੀ ਗਈ ਹੈ, ਜਿਹੜੀ ਕਿ ਸੁਖਬੀਰ ਬਾਦਲ ਦੇ ਵੱਲੋਂ ਇੱਕ ਸਪਸ਼ਟੀਕਰਨ ਦਿੱਤਾ ਗਿਆ ਸੀ, ਉਸ ਤੇ ਜਿਹੜੀ ਵਿਚਾਰ ਚਰਚਾ ਫੈਸਲਾ ਕਰਨ ਦੇ ਲਈ ਜਿਹੜੀ 30 ਤਰੀਕ ਨਿਸ਼ਚਿਤ ਕੀਤੀ ਗਈ ਆ। 30 ਤਰੀਕ ਨੂੰ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਉਹ ਇਕੱਤਰਤਾ ਕਰਨਗੇ, ਮੀਟਿੰਗ ਕਰਨਗੇ, ਜਿਸ ਦੇ ਵਿੱਚ ਜਿਹੜਾ ਫੈਸਲਾ ਲਿਆ ਜਾਵੇਗਾ ਇੱਕ ਇਤਿਹਾਸਕ ਫੈਸਲਾ ਹੋਵੇਗਾ। ਤੇ ਇਸ ਤੇ ਪ੍ਰਤੀਕਿਰਿਆ ਦਿੰਦੇ ਆ ਵਡਾਲਾ ਸਾਹਿਬ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਇਹ ਫੈਸਲਾ ਸਿੱਖ ਪਰੰਪਰਾਵਾਂ ਦੇ ਅਧੀਨ ਹੁੰਦਾ, ਸਿੱਖ ਪਰੰਪਰਾਵਾਂ ਦੇ ਨਾਲ ਹੁੰਦਾ, ਤਾਂ ਸਾਨੂੰ ਇਹ ਫੈਸਲਾ ਜਿਹੜਾ ਉਹ ਮਨਜ਼ੂਰ ਹੋਵੇਗਾ। ਸਾਨੂੰ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਦੇ ਪੂਰਨ ਤੌਰ ਤੇ ਭਰੋਸਾ ਹੈ ਕਿ ਉਹ ਜਿਹੜਾ ਫੈਸਲਾ ਹੈ ਉਹ ਸਿੱਖ ਪਰੰਪਰਾਵਾਂ ਦੇ ਅਨੁਸਾਰ ਕਰਨਗੇ। ਤੁਹਾਨੂੰ ਦੱਸ ਦਈਏ ਕਿ ਬਾਗੀ ਧੜੇ ਦੇ ਵੱਲੋਂ ਜਿਹੜੀ ਇੱਕ ਸ਼ਿਕਾਇਤ ਦਰਜ ਕੀਤੀ ਗਈ ਸੀ, ਆਪਣੀਆਂ ਜਿਹੜੀ ਮਾਫੀਨਾਮਾ ਦਰਜ ਕੀਤਾ ਗਿਆ ਸੀ ਤੇ ਸੁਖਬੀਰ ਬਾਦਲ ਦੇ ਖਿਲਾਫ ਜਿਹੜੀ ਇੱਕ ਸ਼ਿਕਾਇਤ ਦਰਜ ਕੀਤੀ ਗਈ ਸੀ ਕਿ ਇਹਨਾਂ ਦੇ ਵੱਲੋਂ ਜਿਹੜੀ ਸਿਰਸਾ ਸਾਹਿਬ ਨੂੰ ਮਾਫੀ ਦਿੱਤੀ ਗਈ, ਜਾਂ ਫਿਰ ਜਿਹੜੇ 90 ਲੱਖ ਦੇ ਇਸ਼ਤਿਹਾਰ ਲੱਗੇ ਸੀ, ਜਾਂ ਫਿਰ ਸੁਮੇਧ ਸੈਣੀ ਨੂੰ ਡੀਜੀਪੀ ਲਾਉਣਾ, ਜਾਂ ਫਿਰ ਜਿਹੜਾ 2015 ਦੇ ਵਿੱਚ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਉਹਦਾ ਜਿਹੜਾ ਇਨਸਾਫ ਦੇ ਲਈ ਇੰਨਾ ਜਿਹੜਾ ਲੰਬਾ ਸਮਾਂ ਪੈਣਾ, ਕਿਉਂਕਿ 2 ਸਾਲ ਇਹਨਾਂ ਦਾ ਕਾਰਜਕਾਲ ਆ ਅਕਾਲੀ ਦਲ ਦਾ, ਜਿਸ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਸੀਐਮ ਬਣਦੇ ਨੇ ਤੇ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਹੁੰਦੇ ਨੇ। ਤੇ ਇਸ ਤੇ ਜਿਹੜੀ ਇੱਕ ਕਹਿ ਦਈਏ ਕਿ ਦੋਸ਼ਾਂ ਤਹਿਤ ਜਿਹੜੀ ਇੱਕ ਚਿੱਠੀ ਲਿਖੀ ਗਈ ਸੀ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੂੰ, ਤੇ ਉਹਨਾਂ ਦੇ ਵੱਲੋਂ ਜਿਹੜਾ ਸਪਸ਼ਟੀਕਰਨ ਮੰਗਿਆ ਗਿਆ ਸੀਗਾ ਤੇ ਉਹ ਸਪਸ਼ਟੀਕਰਨ ਸੁਖਬੀਰ ਸਿੰਘ ਬਾਦਲ ਵੱਲੋਂ ਅਕਾਲ ਤਖਤ ਸਾਹਿਬ ਜਾ ਕੇ ਜਥੇਦਾਰ ਸਾਹਿਬ ਨੂੰ ਦਿੱਤਾ ਵੀ ਗਿਆ ਸੀ। ਉਸ ਤੋਂ ਬਾਅਦ ਸੰਗਤ ਦੇ ਕਹਿਣ ਤੇ ਜਿਹੜਾ ਉਹ ਬੰਦ ਲਿਫਾਫਾ ਸਪਸ਼ਟੀਕਰਨ ਸੀਗਾ ਉਸ ਨੂੰ ਜਨਤਕ ਕੀਤਾ ਗਿਆ। ਜਨਤਕ ਕਰਨ ਤੋਂ ਬਾਅਦ ਜਿਹੜੀ ਹੁਣ 30 ਤਰੀਕ ਰੱਖੀ ਗਈ ਹੈ, 30 ਤਰੀਕ ਨੂੰ ਜਿਹੜਾ ਇੱਕ ਇਤਿਹਾਸਿਕ ਫੈਸਲਾ ਹੋਵੇਗਾ ਉਹ ਸਿੱਖ ਪਰੰਪਰਾਵਾਂ ਦੇ ਅਧੀਨ ਹੁੰਦਾ ਜਾਂ ਬਾਗੀ ਹੋ ਕੇ ਹੁੰਦਾ, ਇਹ ਸਮਾਂ ਦੱਸੇਗਾ, ਪਰ ਇਤਿਹਾਸਕ ਫੈਸਲਾ ਜ਼ਰੂਰ ਹੋਵੇਗਾ। ਇਸ ਤੇ ਪ੍ਰਤੀਕਿਰਿਆ ਦਿੰਦਿਆਂ ਵਡਾਲਾ ਨੇ ਕਿਹਾ ਕਿ ਜੇਕਰ ਸਿੱਖ ਪਰੰਪਰਾਵਾਂ ਦੇ ਅਧੀਨ ਫੈਸਲਾ ਹੁੰਦਾ ਤਾਂ ਸਾਨੂੰ ਇਹ ਫੈਸਲਾ ਮਨਜ਼ੂਰ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਵਡਾਲਾ ਦੇ ਵੱਲੋਂ ਕੋਰ ਕਮੇਟੀ ਤੇ ਵੀ ਤੰਜ ਕੱਸਿਆ ਗਿਆ। ਉਹਨਾਂ ਨੇ ਕਿਹਾ ਕਿ ਇਹ ਆਪਣੇ ਆਪ ਜਿਹੜੀ ਕੋਰ ਕਮੇਟੀ ਹੈ ਉਸ ਨੂੰ ਭੰਗ ਵੀ ਕਰ ਦਿੰਦੇ ਆ, ਖੁਦ ਬਣਾ ਲੈਂਦੇ ਆ, ਕਿਸੇ ਨੂੰ ਦੱਸਦੇ ਨਹੀਂ, ਕਿਸੇ ਨੂੰ ਪੁੱਛਦੇ ਨਹੀਂ। ਇਹ ਜਿਹੜੇ ਬਿਆਨ ਨੇ ਇਹ ਵਡਾਲਾ ਸਾਹਿਬ ਦੇ ਨੇ, ਉਹਨਾਂ ਵੱਲੋਂ ਇੱਕ ਤੰਜ ਕੱਸਿਆ ਗਿਆ ਕਿ ਇਹ ਆਪਣੇ ਆਪ ਸਾਰਾ ਆਪ ਪ੍ਰਧਾਨ ਬਣੀ ਫਿਰਦੇ ਨੇ, ਆਪ ਜਿਹੜੀਆਂ ਸਾਰੀਆਂ ਚੀਜ਼ਾਂ ਨੂੰ ਆਪ ਮੈਨੇਜ ਕਰਦੇ ਨੇ। ਹੁਣ ਉਹਨਾਂ ਨੇ ਕਿਹਾ ਹੈ ਕਿ ਹੁਣ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੂੰ ਜਿਹੜੀ ਪ੍ਰਧਾਨਗੀ ਆ ਇਹ ਛੱਡ ਦੇਣੀ ਚਾਹੀਦੀ ਆ। ਤੁਹਾਨੂੰ ਦੱਸ ਦਈਏ ਕਿ 13 ਮੈਂਬਰੀ ਪ੍ਰੈਜ਼ੀਡੀਅਮ ਦਾ ਵੀ ਜਿਹੜਾ ਐਲਾਨ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੇ ਵਿੱਚ ਵੱਡੇ ਨੁਮਾਇੰਦੇ ਨੇ, ਉਹਨਾਂ ਨੂੰ 13 ਮੈਂਬਰੀ ਦੇ ਵਿੱਚ ਸ਼ਾਮਲ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜਿਹੜਾ ਫੈਸਲਾ ਸਿੱਖ ਸੰਗਤ ਦੀਆਂ ਪਰੰਪਰਾਵਾਂ ਦੇ ਅਨੁਸਾਰ ਹੋਵੇਗਾ, ਉਹ ਫੈਸਲਾ ਸਾਨੂੰ ਮਨਜ਼ੂਰ ਹੋਵੇਗਾ। ਇਹ ਕਿਹਾ ਗੁਰਪ੍ਰਤਾਪ ਸਿੰਘ ਵਡਾਲਾ ਦੇ ਵੱਲੋਂ। ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜਾ 13 ਮੈਂਬਰੀ ਜੱਥਾ ਸੀਗਾ, ਉਹ ਬਾਗੀ ਧੜੇ ਦਾ ਜੱਥਾ, ਉਹ ਅੱਜ ਹਰਮੰਦਰ ਸਾਹਿਬ ਨਤਮਸਤਕ ਹੁੰਦਾ ਹੈ ਤੇ ਨਤਮਸਤਕ ਹੋਣ ਤੋਂ ਬਾਅਦ ਜਿਹੜੇ ਇੱਕ ਸਿਆਸੀ ਬਿਆਨ ਦਿੱਤਾ ਜਾਂਦਾ, ਜਿਸ ਦੇ ਵਿੱਚ ਵਡਾਲਾ ਸਾਹਿਬ ਦੇ ਵੱਲੋਂ ਕਿਹਾ ਜਾਂਦਾ ਕਿ ਜੇ ਜਿਹੜਾ 30 ਤਰੀਕ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਜਿਹੜੀ ਮੀਟਿੰਗ ਹੋਣ ਜਾ ਰਹੀ ਆ, ਇੱਕ ਇਕੱਤਰਤਾ ਹੋਣ ਜਾ ਰਹੀ ਆ, ਜਿਸ ਦੇ ਵਿੱਚ ਇੱਕ ਇਤਿਹਾਸਿਕ ਫੈਸਲਾ ਲੈਣਾ ਹੈ। ਜੇਕਰ ਉਹ ਇਤਿਹਾਸਿਕ ਫੈਸਲਾ ਜਿਹੜਾ ਸਿੱਖ ਪਰੰਪਰਾਵਾਂ ਦੇ ਅਧੀਨ ਹੁੰਦਾ, ਅਨੁਸਾਰ ਹੁੰਦਾ, ਤਾਂ ਸਾਨੂੰ ਉਹ ਜਿਹੜਾ ਫੈਸਲਾ ਉਹ ਮਨਜ਼ੂਰ ਹੋਵੇਗਾ। ਫੈਸਲਾ ਸਹੀ ਹੋਣਾ ਚਾਹੀਦਾ, ਅਸੀਂ ਫੈਸਲੇ ਤੇ ਫੁੱਲ ਚੜਾਵਾਂਗੇ।
ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਪ੍ਰੈਜ਼ੀਡੀਅਮ ਦੇ ਸਾਰੇ ਮੈਂਬਰ ਸਾਹਿਬਾਨ ਇੱਥੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਆਏ ਸੀਗੇ ਗੁਰੂ ਰਾਮਦਾਸ ਜੀ ਦੇ ਸਥਾਨ ਤੇ ਤੇ ਛੇਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਤੇ। ਸਾਰਿਆਂ ਨੇ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਅਤੇ ਅਰਦਾਸ ਬੇਨਤੀ ਕੀਤੀ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ, ਗੁਰੂ ਰਾਮਦਾਸ ਜੀ ਦੇ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਕਿ ਇਹ ਜਿਹੜਾ ਅਸੀਂ ਮਿਸ਼ਨ ਆਰੰਭਿਆ ਆ, ਇਹ ਜਿਹੜਾ ਉਪਰਾਲਾ ਕੀਤਾ, ਇਹਦੇ ਵਿੱਚ ਸਾਨੂੰ ਕਾਮਯਾਬੀ ਮਿਲੇ ਤੇ ਅਸੀਂ ਸਿੱਖ ਪੰਥ ਨੂੰ ਜਿਹੜਾ ਬੜਾ ਗਹਿਰਾ ਸੰਕਟ ਆ, ਜਿਸ ਸਮੇਂ 'ਚੋਂ ਆਪਾਂ ਗੁਜ਼ਰ ਰਹੇ ਹਾਂ, ਸਿੱਖ ਪੰਥ ਨੂੰ ਉਸ ਸੰਕਟ 'ਚੋਂ ਕੱਢ ਸਕੀਏ ਤੇ ਦੁਬਾਰਾ ਮੁੜ ਸੁਰਜੀਤੀ ਵੱਲ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਜਾਈਏ। ਤੇ ਅਕਾਲੀ ਦਲ ਵਾਸਤੇ ਅਸੀਂ ਜਿਹੜੀ ਇਹ ਜੂਝਣਾ ਹੈ, ਸੇਵਾ ਕਰਨੀ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਸਾਰੀ ਸੰਗਤ ਸਾਡਾ ਸਾਥ ਦੇਵੇ। ਅਸੀਂ ਅਪੀਲ ਬੇਨਤੀ ਕਰਦੇ ਹਾਂ ਸਮੁੱਚੇ ਸਿੱਖ ਪੰਥ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ, ਸਾਰੀਆਂ ਪੰਥਕ ਹਿਤੈਸ਼ੀਆਂ ਨੂੰ ਅਤੇ ਪੰਜਾਬੀਆਂ ਨੂੰ ਕਿ ਇਹ ਦੇਖੋ ਸਾਰਿਆਂ ਦਾ ਸਾਂਝਾ ਇਹ ਉਪਰਾਲਾ ਆ ਤੇ ਅਸੀਂ ਬੜਾ ਪੱਕਾ ਮਨ ਬਣਾ ਕੇ ਆਏ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਸਿੱਖ ਪੰਥ ਦੀ ਨੁਮਾਇੰਦਾ ਜਮਾਤ ਆ, Punjab ਦੀ ਇਹ ਰਾਜਸੀ ਪਾਰਟੀ ਆ, ਜਿਹਦਾ ਬੜਾ ਪੁਰਾਣਾ ਲੰਬਾ ਇਤਿਹਾਸਕ ਇਤਿਹਾਸ ਆ। ਸਾਡੇ ਬਜ਼ੁਰਗਾਂ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ, ਬੜੀਆਂ ਸ਼ਹਾਦਤਾਂ ਵੀ ਹੋਈਆਂ ਤੇ ਬੜੇ ਤਸੀਹੇ ਝੱਲੇ, ਜਿਹਦੇ ਨਾਲ ਅਸੀਂ ਆਜ਼ਾਦੀ ਦੇ ਸੰਗਰਾਮ ਵਿੱਚ ਵੀ ਬੜਾ ਵੱਡਾ ਯੋਗਦਾਨ ਪਾਇਆ। ਆਜ਼ਾਦੀ ਤੋਂ ਬਾਅਦ ਵੀ ਸਾਡਾ ਬਹੁਤ ਵੱਡਮੁੱਲਾ ਹਿੱਸਾ ਆ ਆਪਣੇ ਦੇਸ਼ ਹਿੰਦੁਸਤਾਨ ਦੇ ਵਿੱਚ।
ਤੇ ਹੁਣ ਜੇ ਅਗਰ ਸਾਡੇ ਵਿੱਚ ਕੋਈ ਕਮਜ਼ੋਰੀ ਆ ਗਈ, ਸਾਡੇ 'ਚ ਨਿਗਾਰ ਆ ਗਿਆ, ਅਸੀਂ ਉਹਨੂੰ ਦੂਰ ਕਰਨਾ ਚਾਹੁੰਦੇ ਹਾਂ। ਇਸ ਲਈ ਅਸੀਂ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਆਪਣੇ ਸੁਧਾਰ ਲਹਿਰ ਦਾ ਮਿਸ਼ਨ ਇਹਨੂੰ ਬਣਾ ਕੇ ਤੁਰੇ ਹਾਂ ਤੇ ਸਾਨੂੰ ਪੂਰੀ ਉਮੀਦ ਹੈ ਕਿ ਸੰਗਤਾਂ ਸਾਡਾ ਸਾਥ ਦੇਣਗੀਆਂ। ਅਸੀਂ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਪ੍ਰਚਾਰਕ ਨੇ, ਢਾਡੀ ਸਿੰਘ ਨੇ, ਕਵੀਸ਼ਰ ਨੇ, ਇਤਿਹਾਸਕਾਰ ਨੇ, ਬੁੱਧੀਜੀਵੀ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿੱਥੇ ਤੁਸੀਂ ਸਾਨੂੰ ਆਪਣੇ ਸੁਝਾਅ ਵੀ ਦਿਓ ਕਿਵੇਂ ਆਪਾਂ ਇਸ ਲਹਿਰ ਨੂੰ ਤਕੜਾ ਤੇ ਪ੍ਰਚੰਡ ਕਰ ਸਕਾਂਗੇ, ਕਿਵੇਂ ਸੰਗਤਾਂ ਦਾ ਜਿਹੜਾ ਅੱਗੇ ਭਰੋਸਾ ਟੁੱਟ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ, ਉਸ ਭਰੋਸੇ ਨੂੰ ਦੁਬਾਰਾ ਕਿਵੇਂ ਕਾਇਮ ਕੀਤਾ ਜਾ ਸਕੂਗਾ, ਤੇ ਨਾਲ ਤੁਸੀਂ ਸਾਡੀ ਇਸ ਲਹਿਰ ਦਾ ਹਿੱਸਾ ਵੀ ਬਣੋ।
ਸੁਖਬੀਰ ਬਾਦਲ ਦੇ ਵੱਲੋਂ ਸਪਸ਼ਟੀਕਰਨ ਜਿਹੜਾ ਦਿੱਤਾ ਗਿਆ, ਉਸ ਨਾਲ ਕਿੰਨਾ ਸਹਿਮਤ ਹੈ ਕਿ ਤੁਸੀਂ ਗਲਤੀਆਂ ਮੰਨਦੇ ਹੋ?
ਇਹ ਤਾਂ ਹੁਣ ਦੇਖੋ, ਸਿੰਘ ਸਾਹਿਬਾਨਾਂ ਦੇ ਕੋਲ ਇਹ ਸਾਰਾ ਜਿਹੜਾ ਮਾਮਲਾ ਹੈਗਾ, ਇਹਦੇ ਤੇ ਕੋਈ ਗੱਲ ਕਰਨੀ ਕੋਈ ਬਹੁਤੀ ਵਾਜਬ ਨਹੀਂ ਇੱਥੇ ਇਸ ਪਵਿੱਤਰ ਸਥਾਨ ਤੇ ਆ ਕੇ। ਤੇ ਅਸੀਂ ਇਸ ਗੱਲ ਨੂੰ ਸੋਚਦੇ ਹਾਂ ਕਿ ਸਿੰਘ ਸਾਹਿਬਾਨ ਜੋ ਸਿੱਖ ਪੰਥ ਦੀ ਪਰੰਪਰਾ ਹੈ, ਜੋ ਆਪਣਾ ਇਤਿਹਾਸਕ ਆਪਣੇ ਕੋਲ ਧਾਰਨਾ ਰਹੀਆਂ ਨੇ, ਉਹਦੇ ਮੁਤਾਬਕ ਸਿੰਘ ਸਾਹਿਬਾਨ ਗੁਰੂ ਸਾਹਿਬ ਉਹਨਾਂ ਨੂੰ ਸ਼ਕਤੀ ਬਖਸ਼ਣਗੇ, ਉਹਨਾਂ ਤੇ ਮਿਹਰ ਕਰਨਗੇ ਤੇ ਉਹ ਉਹਦੇ ਮੁਤਾਬਕ ਇਹ ਫੈਸਲਾ ਲੈਣਗੇ। ਤੇ ਨਾਲ ਨਾਲ ਇਹ ਵੀ ਚਾਹੁੰਦੇ ਹਾਂ ਕਰਕੇ ਅਸੀਂ ਵੀ ਸੰਗਤ ਦੇ ਨਿਮਾਣੇ ਸੇਵਕ ਹਾਂ ਕਿ ਜਿਵੇਂ ਅਸੀਂ ਸਿੰਘ ਸਾਹਿਬ ਨੂੰ ਜਾ ਕੇ ਬੇਨਤੀ ਕੀਤੀ ਸੀ, ਐਵੇਂ ਸਮੂਹ ਸੰਗਤਾਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਉਹ ਸਿੰਘ ਸਾਹਿਬਾਨ ਨੂੰ ਆ ਕੇ ਬੇਨਤੀ ਕਰਨ, ਉਹਨਾਂ ਨੂੰ ਆਪਣੇ ਸੁਝਾਅ ਦੇਣ, ਤਾਂ ਕਿ ਇੱਕ ਵਧੀਆ ਤੇ ਇੱਕ ਆਮ ਰਾਏ ਬਣ ਸਕੇ ਕਿ ਸਿੱਖ ਪੰਥ ਨੂੰ ਇਸ ਕ੍ਰਾਈਸਿਸ ਵਿੱਚੋਂ, ਸਿੱਖ ਲੀਡਰਸ਼ਿਪ ਨੂੰ ਇਸ ਸੰਕਟ ਵਿੱਚੋਂ ਕਿਵੇਂ ਕੱਢਿਆ ਜਾਵੇ। ਤੇ ਸਾਨੂੰ ਉਮੀਦ ਆ ਕਿ ਦੁਨੀਆ 'ਚ ਬੈਠੇ ਸਿੱਖ ਪੰਥ ਦਰਦੀ ਜਾਂ ਜਿਹੜੀ ਆਪਣੀ ਸੰਗਤ ਆ, ਆਪਣੇ Punjab ਵਿੱਚ ਵੀ, ਦੇਸ਼ ਵਿੱਚ ਵੀ, ਜਿੱਥੇ ਵੀ ਬੈਠੇ ਨੇ, ਉਹਨਾਂ ਨੂੰ ਬੜਾ ਇਸ ਗੱਲ ਦਾ ਫਿਕਰ ਆ ਤੇ ਉਹ ਆਪਣੇ ਸੁਝਾਅ ਦੇਣਗੇ ਤੇ ਇਸ ਲਹਿਰ ਦਾ ਹਿੱਸਾ ਬਣਨਗੇ।
ਪਰ ਲੱਗਦਾ ਕਿ ਜਿਹੜੀ ਮੀਟਿੰਗ
ਦਾ ਮਕਸਦ ਹੋ ਸਕਦਾ ਜੀ, ਜਿਹੜੀ ਨਵੀਂ ਕੋਰ ਕਮੇਟੀ ਬਣੀ ਉਹਦਾ ਕੀ ਮਕਸਦ ਹੋ ਸਕਦਾ ਹੈ?
ਚਲੋ ਇਹ ਤਾਂ ਜੀ ਕਿਸੇ ਨੇ ਕਮੇਟੀ ਬਣਾਤੀ, ਕਦੀ ਢਾਤੀ, ਆਪਣੀ ਮਰਜ਼ੀ ਨਾਲ ਸਭ ਕੁਝ ਕਰ ਲਿਆ। ਅਸੀਂ ਤਾਂ ਇਹ ਕਹਿ ਸਕਾਂਗੇ ਕਿ ਜਿਹੜੀ ਪੰਥ ਦੀ ਲੀਡਰਸ਼ਿਪ ਆ, ਇਹ ਕਿਸੇ ਨਿੱਜੀ ਦੇ ਆਲੇ ਦੁਆਲੇ ਨਹੀਂ ਘੁੰਮਣੀ ਚਾਹੀਦੀ, ਇਹ ਨਿਰਸਵਾਰਥ ਹੋਣੀ ਚਾਹੀਦੀ ਆ। ਸਾਨੂੰ ਕੋਈ ਕਿਸੇ ਗੱਲ ਨਾਲ ਲਾਲਸਾ ਨਹੀਂ, ਕੋਈ ਸਾਡਾ ਆਪਣਾ ਸਵਾਰਥ ਨਹੀਂਗਾ, ਕੋਈ ਸਾਡਾ ਆਪਣਾ ਏਜੰਡਾ ਨਹੀਂਗਾ। ਤੇ ਇਹ ਜ਼ਰੂਰ ਕਵਾਂਗੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਤਿਆਗ ਦੀ ਭਾਵਨਾ ਕਰਦੇ ਹੋਏ ਉਹਨਾਂ ਨੂੰ ਕੁਰਬਾਨੀ ਦੇਣੀ ਚਾਹੀਦੀ ਆ। ਅਸੀਂ ਉਹਨਾਂ ਨੂੰ ਇਹ ਵੀ ਦਿੱਤਾ ਸੀਗਾ ਭਰਾਵਾਂ ਵਾਂਗੂ ਆਉਂਦੇ ਆ, ਤੇ ਤੁਹਾਨੂੰ ਵੀ ਤਿਆਗ ਦੇਣਾ ਚਾਹੀਦਾ, ਕੁਰਬਾਨੀ ਕਰਨੀ ਚਾਹੀਦੀ ਆ। ਕਰਕੇ ਸਮਾਂ ਇਹ ਮੰਗ ਕਰਦਾ, ਇਹ ਮੈਂ ਨਹੀਂ ਕਹਿੰਦਾ, ਸੰਗਤਾਂ ਕਹਿੰਦੀਆਂ ਨੇ, ਸੰਗਤ ਦੀ ਭਾਵਨਾ ਆ। ਸਾਡੇ ਤੋਂ ਬੜੀਆਂ ਕੁਰਹਿਤਾਂ ਹੋਈਆਂ, ਗਲਤੀਆਂ ਹੋਈਆਂ, ਅਸੀਂ ਆਪਣੇ ਅਕਾਲ ਤਖਤ ਸਾਹਿਬ ਤੋਂ ਮਨਮੁਖ ਹੋ ਗਏ। ਤੇ ਦੱਸੋ ਕਿੱਥੇ ਖੜੇ ਆ? ਸਾਡਾ ਤਾਂ ਮਰਨ ਜੀਣ ਗੁਰੂ ਗ੍ਰੰਥ ਸਾਹਿਬ ਦੇ ਨਾਲ ਆ, ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਦੀ ਰਾਖੀ ਨਹੀਂ ਰੱਖ ਸਕੇ। ਫਿਰ ਜਿਹੜੇ ਪਾਪੀ ਸੀਗੇ ਅਸੀਂ ਉਹਨਾਂ ਨੂੰ ਸਜ਼ਾ ਨਹੀਂ ਦਵਾ ਸਕੇ। ਉਹਨਾਂ ਨੂੰ ਜਦੋਂ ਪੰਥ ਦੀ ਸਰਕਾਰ ਸੀ ਉਦੋਂ ਸਾਰੇ ਟੰਗ ਦੇਣੇ ਚਾਹੀਦੇ ਸੀਗੇ, ਤਾਂ ਕਿ ਸਿੱਖਾਂ ਦੇ ਜਿਹੜੇ ਹਿਰਦੇ ਆ ਉਹ ਸ਼ਾਂਤ ਹੋ ਜਾਂਦੇ, ਇੱਕ ਦਫਾ ਇਨਸਾਫ ਮਿਲ ਜਾਂਦਾ ਸਿੱਖ ਕੌਮ ਨੂੰ। ਪਰ ਅੱਜ ਵੀ ਅਸੀਂ ਇਨਸਾਫ ਲੱਭ ਰਹੇ ਹਾਂ, ਸਾਨੂੰ ਅੱਜ ਵੀ ਇਨਸਾਫ ਨਹੀਂ ਮਿਲ ਰਿਹਾ।
ਜੀ।
ਨਾ ਪੰਥ ਦੀ ਸਰਕਾਰ ਨੇ ਦਿੱਤਾ ਸਿੰਘਾਂ ਨੂੰ ਤੇ ਨਾ ਹੀ ਕਾਂਗਰਸ ਨੇ। ਤਾਂ ਕੀ ਕਰਨਾ ਸੀਗਾ, ਉਹਦਾ ਟਾਈਮ ਪਾਸ ਕਰ ਗਏ ਆਪਣੇ ਕੈਪਟਨ ਅਮਰਿੰਦਰ ਸਿੰਘ ਜੀ। ਤੇ ਹੁਣ ਜਿਹੜੀ ਹੁਣ ਦੀ ਸਰਕਾਰ ਆ, ਇਹ ਵੀ ਆਲਾ ਟਾਲਾ ਕਰਦੀ ਆ, ਇਹ ਵੀ ਉਹਨਾਂ ਦੀ ਮਦਦ ਕਰ ਰਹੀ ਆ ਜਿਹੜੇ ਉਹ ਡੇਰੇ ਦੇ ਆਪਣੇ ਦੋਖੀ ਨੇ, ਜਿਹੜੇ ਸਿੱਖ ਪੰਥ ਦੇ ਤੇ ਜਿਹੜੇ ਜਿਨ੍ਹਾਂ ਨੇ ਪਾਪ ਕੀਤਾ, ਪਾਪੀਆਂ ਦੀ ਮਦਦ ਕਰ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ।
ਪਰ ਸਿੰਘ ਸਾਹਿਬ, ਜਦੋਂ ਸੁਖਬੀਰ ਬਾਦਲ ਹੋਮ ਮਿਨਿਸਟਰ ਸਨ, ਉਦੋਂ ਉੱਤੇ ਸਾਰੇ ਜਿਹੜੇ ਫੈਸਲੇ ਲਏ ਸਾਂਝੇ ਲਿੱਤੇ ਜਾਂਦੇ ਸਨ। ਤੁਹਾਡੇ ਵੀ ਆਗੂ ਉਸ ਮੀਟਿੰਗ ਦੇ ਵਿੱਚ ਬੈਠਦੇ ਰਹੇ ਆ ਜੀ, ਤੇ ਹੁਣ ਇੱਕੋ ਸੁਖਬੀਰ ਬਾਦਲ ਤੋਂ ਥੋਪੇ ਜਾ ਰਹੇ ਨੇ ਸਭ ਕੁਝ।
ਇੱਦਾਂ ਜੀ, ਜਦੋਂ ਕੋਈ ਫੈਸਲਾ ਲੈਂਦਾ ਤੇ ਉਹ ਸਾਰਿਆਂ ਨੂੰ ਪੁੱਛ ਕੇ, ਸਾਰਿਆਂ ਦੀ ਸਲਾਹ ਨਾਲ ਨਹੀਂ ਲੈਂਦਾ।
ਹੂੰ ਹੂੰ
ਜੇ ਸਾਰਿਆਂ ਨੂੰ ਪੁੱਛ ਕੇ ਫੈਸਲਾ ਲਿਆ ਹੁੰਦਾ ਤੇ ਜਿਹੜਾ ਡੇਰੇ ਵਾਲਾ ਸਾਧ ਆ, ਉਹਨੂੰ ਕਦੀ ਮਾਫੀ ਨਹੀਂ ਸੀ ਮਿਲਣੀ।
ਮਾਈਕ। ਹੂੰ
ਜੇ ਕੋਈ ਚੰਗੇ ਤਕੜੇ ਲੀਡਰ ਹੁੰਦੇ, ਉਹ ਨਾਲ ਬੈਠੇ ਹੁੰਦੇ, ਉਹਨਾਂ ਦੀ ਸਲਾਹ ਲਈ ਜਾਂਦੀ, ਜਿਹੜੇ ਅੱਜ ਤਾਂ ਰੱਬ ਨੂੰ ਪਿਆਰੇ ਹੋ ਗਏ ਵਿਚਾਰੇ, ਅੱਜ ਨਹੀਂ ਹੈਗੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੇ ਜੇ ਉਹ ਹੁੰਦੇ ਤੇ ਇਹ ਪੰਥ ਨੂੰ ਇਹ ਸੰਕਟ ਨਹੀਂ ਸੀ ਦੇਖਣਾ ਪੈਣਾ।
ਹੂੰ ਜੀ। ਹੂੰ ਜੀ। ਹੂੰ ਪੰਜ ਸਿੰਘ ਸਾਹਿਬ ਦੀ ਮੀਟਿੰਗ ਹੈਗੀ ਹੈ ਜੀ।
30 ਤਰੀਕ ਦੀ ਸਿੰਘ ਸਾਹਿਬ ਉਹਨਾਂ ਦੀ ਮੀਟਿੰਗ, ਉਹਦੇ ਬਾਰੇ।
ਦੇਖੋ, ਸਾਰੇ ਸਿੱਖ ਜਗਤ ਨੂੰ, ਸਿੱਖ ਪੰਥ ਨੂੰ ਉਹਨਾਂ ਤੋਂ ਬੜੀ ਆਸ ਆ ਤੇ ਸਾਰਾ ਸਿੱਖ ਪੰਥ ਇਹ ਟੇਕ ਲਾ ਕੇ ਬੈਠਾ ਆ ਕਿ ਜਿਹੜੀਆਂ ਪਰੰਪਰਾਵਾਂ ਨੇ, ਆਪਣਾ ਸਿਧਾਂਤ, ਆਪਣੀ ਵਿਚਾਰਧਾਰਾ, ਅਸੂਲ ਨੇ ਸਿੱਖਾਂ ਦੇ, ਉਹਦੇ ਮੁਤਾਬਕ ਇਹ ਫੈਸਲਾ ਹੋਊਗਾ ਤੇ ਸਾਨੂੰ ਯਕੀਨ ਆ ਕਿ ਫੈਸਲਾ ਸਿੰਘ ਸਾਹਿਬ ਸਹੀ ਕਰਨਗੇ।
ਹੂੰ
ਤੇ ਸੰਗਤਾਂ ਵੀ ਇਹ ਚਾਹੁੰਦੀਆਂ ਨੇ, ਅੱਜ ਸਾਰੀ ਦੁਨੀਆ 'ਚ ਸੰਗਤ ਬੈਠੀ ਇਹ ਆਸ ਲਾ ਕੇ ਬੈਠੀ ਆ ਕਿ ਜਿਹੜਾ ਫੈਸਲਾ ਆ ਸਿੱਖ ਪਰੰਪਰਾ ਦੇ ਮੁਤਾਬਕ ਹੋਊਗਾ ਤੇ ਸਾਨੂੰ ਸਾਰਿਆਂ ਨੂੰ ਪ੍ਰਵਾਨ ਹੋਊਗਾ। ਬਹੁਤ ਧੰਨਵਾਦ ਜੀ।
ਠੀਕ ਹੈ ਜੀ।
Thank you.